Aone Punjabi ਨਿਡਰ ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਕਾਦੀਆਂ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ shiromani akali dal ਬਾਦਲ ਦੇ ਉੱਪਰ ਚਾਰੇ ਪਾਸਿਓਂ ਹਮਲਾ ਹੋ ਰਿਹਾ, ਚਾਹੇ sukhpal singh khaira ਹੋਣ, navjot singh sidhu ਹੋਣ ਜਾਂ ਫਿਰ ਟਕਸਾਲੀ। ਔਰ ਟਕਸਾਲੀਆਂ ਨੇ ਤੇ ਇੱਥੋਂ ਤੱਕ ਇੱਕ ਨਵੀਂ ਪਾਰਟੀ ਵੀ ਖੜੀ ਕਰ ਲਈ ਹੈ ਜਿਸ ਦਾ ਨਾਮ ਰੱਖਿਆ ਹੈ shiromani akali dal taksali. ਔਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਅਕਾਲੀ ਦਲ ਬਣੀਆਂ। ਔਰ ਇਸ ਪੂਰੀ ਗੱਲਬਾਤ ਦੌਰਾਨ ਮੇਰੀ ਮਤਲਬ ਆਪਾਂ ਚੱਲਦੇ ਹਾਂ ਜੀ ਕਾਦੀਆਂ, ਜਿੱਥੋਂ ਜਥੇਦਾਰ ਬਖਸ਼ੀਸ਼ ਸਿੰਘ ਕਾਦੀਆਂ ਮੇਰੇ ਨਾਲ ਜੁੜ ਚੁੱਕੇ ਨੇ, ਜੋ ਧਰਮੀ ਫੌਜੀ ਸੰਸਥਾ ਦੇ ਵਿੱਚ ਬਤੌਰ ਮੁੱਖ ਸੇਵਾਦਾਰ, ਬਤੌਰ ਜਨਰਲ ਸੈਕਟਰੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਟਕਸਾਲੀਆਂ ਨੇ ਨਵੀਂ ਪਾਰਟੀ ਖੜੀ ਕਰ ਲਈ ਹੈ ਔਰ ਪ੍ਰਧਾਨ ਬਣ ਗਏ ਨੇ brahmpura ਸਾਹਿਬ।
ਆਓ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਇਹਨਾਂ ਨੇ ਤਤਕਾਲੀਆਂ ਨੇ ਇਹ ਗੱਲ ਕੀਤੀ ਹੈ ਵੀ ਪਹਿਲੋਂ ਮਾਨ ਬਣਿਆ, ਇਹਦੇ ਚੋਂ ਨਿਕਲ ਕੇ 1920 ਦਾ ਅਕਾਲੀ ਦਲ ਹੈ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਉਹ ਮਾਨ ਨਹੀਂ ਚੱਲਿਆ ਕਿਉਂਕਿ ਉਹ ਕਿਸੇ ਦੇ ਨਾਲ ਰਲਦਾ ਨਹੀਂ ਹੈ।
ਜੀ।
ਮੇਰਾ ਵਿਚਾਰ ਇਹ ਆ ਵੀ ਜੇ ਇਹ ਆਣ ਕੇ ਮੱਥਾ ਅਕਾਲ ਤਖਤ ਹੀ ਟੇਕਦੇ ਆ, ਉੱਥੇ ਵੀ ਖੜਬੜੀ ਪਾਉਂਦੇ ਆ, ਬਾਹਰ ਕੋਈ ਗੱਲਬਾਤ ਕਰ ਲੈਣੀ ਚਾਹੀਦੀ ਹੈ ਤੇ ਉੱਥੇ ਆਣ ਕੇ ਮੱਥਾ ਜ਼ਰੂਰ ਟੇਕ ਕੇ ਤੁਰ ਜਾਣਾ ਚਾਹੀਦਾ ਵੀ ਅਸੀਂ ਪਾਰਟੀ ਖੜੀ ਕਰ ਲਈ।
ਜੀ।
ਇਹ ਵਿਚਾਰ ਜਿਹੜਾ ਜਿਵੇਂ ਕਿ ਆਣ ਕੇ ਉੱਥੇ ਦਰਬਾਰ ਸਾਹਿਬ ਆਉਣਾ, ਉਸ ਤੋਂ ਬਾਅਦ ਝੂਮ ਨੂੰ ਨਾਲ ਲੈ ਕੇ ਆਉਣਾ, ਉੱਥੇ ਮੁਲਾਜ਼ਮਾਂ ਨੂੰ ਆਣ ਕੇ ਤੰਗੀ ਦੇਣੀ ਜਾਂ ਗੁਰੂ ਸਾਹਿਬ ਆਣ ਕੇ ਪੂਰਾ ਮੱਥਾ ਵੀ ਨਾ ਟੇਕਣਾ, ਖੜਬੜੀ ਮਚਾਉਣੀ ਪਰਕਰਮਾ ਦੇ ਵਿੱਚ ਆ। ਕੱਲ੍ਹ ਮੈਂ ਦੇਖਿਆ ਬੜਾ ਇਕੱਠ। ਦੇਖੋ, ਇਹ ਜ਼ਰੂਰੀ ਹੈ ਕਿ ਇਕੱਠ ਕਰਨਾ ਚਾਹੀਦਾ ਹੈ ਅਕਾਲੀ ਦਲਾਂ ਨੂੰ ਸਾਰਿਆਂ ਨੂੰ, ਜਿਹੜੀ ਮਰਜ਼ੀ ਪਾਰਟੀ ਹੋਵੇ। ਪਾਰਟੀਆਂ ਕਹਿੰਦੇ ਪੰਜਾਬ ਦੇ ਵਿੱਚ ਦਸ ਦਸ ਹੀ ਖੜਾ ਹੋ ਜਾਣਾ। ਇੱਕ ਪਹਿਲਾਂ ਮਨਜੀਤ ਅਕਾਲੀ ਦਲ ਖੜਾ ਹੋਇਆ ਸੀਗਾ, ਭਾਈ ਅਮਰੀਕ ਸਿੰਘ ਦਾ ਭਰਾ ਜਿਹੜਾ ਆ।
ਜੀ ਜੀ।
ਇਹ ਅਕਾਲੀ ਦਲ ਇਹਨਾਂ ਜਿਹੜੀ ਖਲੋਣਾ ਆ 20 ਤੱਕ ਆ, ਜਿਹੜੀ 19 ਦੀਆਂ ਵੋਟਾਂ ਨੇ ਨਾ, ਇੱਥੇ ਕੁ ਤੱਕ ਹੀ ਸਹਿਮਤ ਰਹਿ ਜਾਣਾ ਆ। ਵੋਟ ਇੱਕ ਅੱਧੀ ਪੈਣੀ ਹੈ ਇੱਕ ਇੱਕ ਜਣੇ ਨੂੰ, ਐਮਪੀ ਕੋਈ ਵੀ ਨਹੀਂ ਜਿੱਤੂਗਾ ਇਹਨਾਂ ਦਾ ਜੇ ਇਸ ਤਰ੍ਹਾਂ ਖੜਬੜੀ ਹੋਈ ਤੇ। ਜੇ ਰਲ ਕੇ ਚਲੋ ਖਹਿਰਾ ਨੇ ਵੀ ਨਾਲ ਨਵੀਂ, ਦੇਖੋ ਨਵੀਂ ਪਾਰਟੀ ਨਵਾਂ ਚਿਹਰਾ ਜਿਹੜਾ ਆ ਨਾ ਪਾਰਟੀ ਨੂੰ ਪੰਜਾਬ ਨੂੰ ਦੇਣਾ ਚਾਹੀਦਾ ਆ। ਹੁਣ ਬ੍ਰਹਮਪੁਰੇ ਨੂੰ ਵੀ ਵੇਖਿਆ, ਅੱਜ ਦਾ ਥੋੜੀ ਜਾਣਦੇ ਆ।
ਜੀ।
ਇਹ ਆਪਣਾ ਰਤਨ ਅਜਨਾਲੇ ਨੂੰ ਸਮਝੀਏ, ਉਹਨਾਂ ਨੂੰ ਵੀ ਦੁਨੀਆ ਜਾਣਦੀ ਹੈ। ਇਹ ਆ ਸਾਡਾ ਇੱਕ ਸੇਖਵਾਂ ਲਾਗੇ ਮੇਰੇ, ਇਹਨੂੰ ਵੀ ਦੁਨੀਆ ਜਾਣਦੀ ਹੈ।
ਜੀ।
ਇਹ ਨਵੇਂ ਚਿਹਰੇ ਨੂੰ ਦੇਣਾ ਚਾਹੀਦਾ ਹੈ ਪ੍ਰਧਾਨਗੀ ਦਾ ਜਿਹੜਾ ਖਿਤਾਬ ਦਿੱਤਾ ਇਹਨਾਂ ਬ੍ਰਹਮਪੁਰੇ ਨੂੰ, ਇਹਨੂੰ ਨਹੀਂ ਦੇਣਾ ਚਾਹੀਦਾ। brahmpura ਤੇ ਬੜੇ ਚਿਰ ਦਾ ਤਾਵਾ ਸੀਗਾ ਕਿ ਮੈਨੂੰ ਪ੍ਰਧਾਨ ਬਣਾਇਆ ਜਾਵੇ ਤੇ ਮੇਰਾ ਕੱਦ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਨੀਵਾਂ ਕੱਦ ਮੇਰਾ ਆ।
ਪਰ ਜਥੇਦਾਰ ਜੀ, ਕੀ ਇਹ ਜਿਹੜਾ shiromani akali dal taksali ਬਣਿਆ, ਇਹ ਮਾਝੇ ਤੱਕ ਹੀ ਸੀਮਤ ਹੈ ਜਾਂ ਮਾਝੇ ਤੋਂ ਬਾਹਰ ਵੀ ਨਿਕਲੇਗਾ?
ਦੇਖੋ ਜੀ, ਇਸ ਵੇਲੇ ਤੇ ਮਾਝੇ ਦੇ ਵਿੱਚ ਹੀ ਅੰਮ੍ਰਿਤਸਰ ਦੇ ਵਿੱਚ 2 ਤੇ ਗੁਰਦਾਸਪੁਰ 'ਚ 1, ਇਹ 2 3 ਸਿੰਘ ਨੇ, 5 ਜਣੇ ਆ, ਅੱਗੋਂ ਇਹਨਾਂ ਦਾ ਪਰਿਵਾਰ ਹੈ ਥੋੜੇ ਬਹੁਤੇ।
ਜੀ।
ਕੱਲ ਵੇਖੋ ਕੀ ਹੋਇਆ, ਮੱਥਾ ਟੇਕ ਕੇ ਆਏ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਨਾਅਰੇਬਾਜ਼ੀ ਕਰਨ ਲੱਗ ਪਏ।
ਹੂੰ
ਨਾਅਰੇਬਾਜ਼ੀ ਗੁਰੂ ਨੂੰ ਦੱਸਦੇ ਆ, ਗੁਰੂ ਦੇ ਅੰਦਰ ਆਣ ਕੇ ਨਾਅਰੇਬਾਜ਼ੀ ਕਰਦੇ ਆ। ਇਹ ਬੜੀਆਂ ਗਲਤੀਆਂ ਨੇ ਇਹਨਾਂ ਦੀਆਂ। ਹੁਣ ਵੇਖੋ ਬ੍ਰਹਮਪੁਰੇ ਨੇ ਕੱਲ ਕੀ ਕਿਹਾ ਆ, ਇਹਨੇ ਕਿਹਾ ਬਾਦਲਾਂ ਨੂੰ ਚੁੱਕਣ ਵਾਲੇ ਵੀ ਅਸੀਂ ਤੇ ਬੇੜਾ ਕਰਨ ਗਰਕ ਕਰਾਂਗੇ ਇਹਨਾਂ ਬਾਦਲਾਂ ਦਾ।
ਜੀ।
ਇਹਨਾਂ ਨੇ ਸੱਚੇ ਸੌਦੇ ਨੂੰ, ਸਾਧ ਨੂੰ, ਜਿਹਨੇ ਗੁਰੂ ਗੋਬਿੰਦ ਸਿੰਘ ਦਾ ਰੂਪ ਧਾਰ ਕੇ ਇਹਨਾਂ ਅੰਮ੍ਰਿਤ ਛਕਾਇਆ, ਤੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਬਾਦਲਾਂ ਨੇ ਸਿੰਘ ਸਾਹਿਬਾਂ ਨੂੰ ਸੱਦਿਆ, ਉਹਨਾਂ ਕੋਲ ਮਾਫੀ ਦਵਾਈ।
ਜੀ।
ਦੇਖੋ ਯਾਰ, ਕੋਰ ਕਮੇਟੀ ਦੀ ਮੀਟਿੰਗ ਪਹਿਲਾਂ ਵੀ ਹੁੰਦੀ ਰਹੀ ਹੈ। ਸਾਧ ਸੱਚੇ ਸੌਦੇ ਨੂੰ 2000 ਮੇਰਾ ਖਿਆਲ 9 ਦੀ ਫਤਵਾ ਦਿੱਤਾ ਤੇ ਉਦੋਂ ਬਾਅਦ ਮਾਫੀ ਦਿੱਤੀ।
ਹੂੰ
ਬਦੰਤੀ ਜੀ ਨੇ ਫਤਵਾ ਦਿੱਤਾ ਤੇ ਦੂਜਾ ਸਿੰਘ ਸਾਹਿਬ ਬਦੰਤੀ ਜੀ ਲਾਉਣ ਦੇ ਵਿੱਚ ਹਟਾ ਕੇ ਇਹਨਾਂ ਨੇ ਉਹਨੂੰ ਦੂਜੇ ਸਿੰਘ ਸਾਹਿਬ ਨੂੰ ਲਾ ਕੇ ਉਹਦੇ ਕੋਲ ਫਤਵਾ ਵਾਪਸ ਲੈ ਲਿਆ। ਇਹ ਉਦੋਂ ਕਿਉਂ ਨਹੀਂ ਬੋਲਦੇ ਭਾਈ? ਇਹਨਾਂ ਨੂੰ ਤੇ ਉਦੋਂ ਜਦੋਂ ਪੀੜ ਹੁੰਦੀ ਹੈ ਕੰਡੇ ਦੀ, ਉਦੋਂ ਬੋਲਣਾ ਚਾਹੀਦਾ ਹੈ। ਕੰਡਾ ਜਦੋਂ ਨਿਕਲ ਜਾਂਦਾ, ਗਲ ਜਾਂਦਾ ਵਿੱਚ ਹੀ, ਉਦੋਂ ਇਹਨਾਂ ਨੂੰ ਹੁਣ ਪ੍ਰਧਾਨਗੀ ਚਾਹੀਦੀ, ਹੁਣ ਇਹਨਾਂ ਨੇ ਪਾਰਟੀ ਵੱਖਰੀ ਕਰ ਲਈਏ। ਇਹ ਸਮੇਂ ਸਮੇਂ ਸਿਰ, ਇਹ ਅੱਜ ਨਹੀਂ ਹੈ, ਗਿਆਨੀ ਫੂਲਾ ਸਿੰਘ ਦੇ ਵੇਲੇ ਵੀ ਇਹੋ ਗੱਲਾਂ ਹੁੰਦੀਆਂ ਰਹੀਆਂ। ਗਿਆਨੀ ਆਪਣਾ ਜਿਹੜੇ ਪਹਿਲੇ ਸੀਗੇ ਸਾਡੇ, ਜਦੋਂ ਵੰਡ ਹੋਈ ਹੈ ਇਹਨਾਂ ਦੀ ਆਪਣੇ ਦੀ ਹਿੰਦੁਸਤਾਨ ਦੀ, ਉਦੋਂ ਵੀ ਇਹਨਾਂ ਨੇ ਧੋਖੇ ਕਰਦੇ ਰਹੇ, ਅਕਾਲੀ ਉਦੋਂ ਵੀ ਹੈਗੇ ਸੀਗੇ।
ਜੀ। ਹੂੰ
ਪਰ ਇਹ ਆ ਵੀ ਕੱਲ ਜਿਹੜੀ ਮੰਦਭਾਗੀ ਇੱਕ ਗੱਲ ਹੋਰ ਹੋਈ ਆ, ਜਦੋਂ ਇਹ ਇਨਫੋਰਮੇਸ਼ਨ ਦੇ ਵਿੱਚ ਪਹਿਲੀ ਵਾਰ ਗਏ ਆ ਤੇ ਉਹਨਾਂ ਚਾਹ ਚੂਹ ਪਿਆਲੀ ਆ।
ਬਿਲਕੁਲ।
ਜਦੋਂ ਇਹਨਾਂ ਨੇ ਕੀਤੀ ਗੱਲ ਵੀ ਅਸੀਂ ਇੱਥੇ ਆਣ ਕੇ ਉਹ ਕਰਨੀ ਹੈ ਕਾਨਫਰੰਸ ਪ੍ਰੈਸ, ਉਹਨਾਂ ਨੇ ਉੱਤੋਂ ਹੁਕਮ ਲਿਆ ਆਊਗਾ, ਉਹਨਾਂ ਨੇ ਆਖਿਆ ਹੋਣਾ ਨਹੀਂ ਕਰਨ ਦੇਣੀ।
ਹੂੰ
ਉਦੋਂ ਬਾਅਦ ਧੱਕਾ ਧੁੱਕਾ ਚੱਲਿਆ, ਧੱਕਾ ਮੁੱਕੀ ਚੱਲੀ, ਪਰ ਚੱਲੀ ਕਿੱਥੇ? ਸਿੱਖਾਂ ਦੇ ਧਾਰਮਿਕ ਸਥਾਨ ਤੇ।
ਬਿਲਕੁਲ ਬਿਲਕੁਲ।
ਦੇਖੋ, ਏਡੀ ਵੱਡੀ ਖਬਰ ਨਸ਼ਰ ਹੁੰਦੀ ਏ ਆਲ ਇੰਡੀਆ ਨਹੀਂ ਵਰਲਡ ਦੇ ਵਿੱਚ ਵੀ ਸਿੱਖਾਂ ਦੀ ਆਪੋ ਦੀ ਇੱਥੇ ਜਮਾਤ ਨਹੀਂ ਹੈ ਪੰਜਾਬ ਦੇ ਵਿੱਚ ਖਲੋਤੀ, ਬਾਹਰ ਇਹ ਸਿੱਖ ਕੀ ਕਰਨਗੇ?
ਪਰ ਗੱਲ ਹੁਣ ਇਹੀ ਹੈ ਨਾ ਜਥੇਦਾਰ ਜੀ, ਵਿਚਾਰੇ ਪਾਸਿਓਂ ਅਕਾਲੀ ਦਲ ਬਾਦਲ ਘਿਰਿਆ ਪਿਆ ਆ, ਕੀ ਮਤਲਬ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਉਹਨਾਂ ਨੇ ਸੇਵਾ ਵੀ ਕੀਤੀ ਹੈ ਭੁੱਲਾਂ ਬਖਸ਼ਾਉਣ ਦੀ, ਉਹ ਕਿਤੇ ਵੀ ਉਹਨਾਂ ਨੂੰ ਰਾਸ ਆਉਂਦੀ ਨਜ਼ਰ ਨਹੀਂ ਆ ਰਹੀ।
ਇਸੇ ਕਰਕੇ
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਕਿ ਅਕਾਲੀ ਦਲ ਨੂੰ ਹੁਣ ਕਰਨਾ ਕੀ ਚਾਹੀਦਾ ਹੈ?
ਵੇਖੋ ਜੀ,
ਕੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਅਕਾਲੀ ਦਲ ਦਾ ਪ੍ਰਧਾਨ ਬਦਲਣਾ ਚਾਹੀਦਾ ਜਾਂ ਨਹੀਂ?
ਉਹਨਾਂ ਦੇ ਅਕਾਲੀ ਦਲ ਦਾ ਪ੍ਰਧਾਨ ਬਦਲ ਜੇਗਾ ਤੇ ਬਾਦਲ ਸਾਹਿਬ ਆ ਜਿੰਨੀਆਂ ਪਾਰਟੀਆਂ ਦੂਰ ਹੋਈਆਂ ਨੇ, ਲਾਗੇ ਆ ਜਾਣਗੀਆਂ।
ਬਿਲਕੁਲ।
ਦੂਜਾ ਪੱਖ ਇਹ ਆ ਵੀ ਅਕਾਲੀ ਦਲ ਅੱਜ ਦਾ ਨਹੀਂ ਘਿਰਿਆ, ਅਕਾਲੀ ਦਲ 2015 ਦਾ ਘਿਰਿਆ ਆ, ਜਿਉਂ ਦੀਆਂ ਬਰਗਾੜੀ ਮੋਰਚੇ ਦੇ ਵਿੱਚ ਇਹਨਾਂ ਦੇ ਮਤਲਬ ਬੇਅਦਬੀਆਂ ਹੋਈਆਂ ਆ। ਅਕਾਲੀ ਦਲ ਨੂੰ ਐਡੇ ਫਰਕ, ਬਾਦਲ ਨੂੰ ਐਡਾ ਫਰਕ ਨਹੀਂ ਪੈਂਦਾ, ਬਾਦਲ ਘਰ ਵੀ ਬਹਿ ਜੇ ਤੇ ਚੰਗੀ ਗੱਲ ਆ। ਅਕਾਲੀ ਦਲ ਦਾ ਪ੍ਰਧਾਨ ਬਦਲ ਕੇ ਬਾਦਲ ਸਾਹਿਬ ਇਹਨਾਂ ਨੂੰ ਪਾਰਟੀਆਂ ਨੂੰ ਇੱਕ ਬੈਂਚ ਤੇ ਰੱਖ ਲਵੇ ਤੇ ਸਿੱਖਾਂ ਦਾ ਕੁਛ ਨਾ ਕੁਛ ਹੁਣ ਵੇਖੋ।
ਬਣ ਸਕਦਾ
ਇੱਕ ਗੱਲ ਹੋਰ ਸੁਣ ਲਓ ਆ, ਜਿਹੜਾ ਚੰਦੂ ਮਾਜਰਾ ਆ, ਅੱਜ ਕਹਿੰਦਾ ਮੈਂ ਅਕਾਲੀ ਦਲ ਫਰਕ ਨਹੀਂ ਕੋਈ ਪੈਣਾ।
ਜੀ।
ਅਕਾਲੀ ਇਹ ਪਹਿਲੋਂ ਇੱਧਰ ਹੀ ਮਾਨ ਤੇ ਵਾਦੀ ਤੁਰਿਆ ਫਿਰਦਾ ਹੁੰਦਾ, ਆਪਣਾ ਇਹ ਬਰਨਾਲੇ ਦਾ ਹੁੰਦਾ ਸੀਗਾ ਬਾਸ਼ਕ।
ਲੌਂਗੋਵਾਲ, ਅਕਾਲੀ ਦਲ ਲੌਂਗੋਵਾਲ ਵਿੱਚ ਵੀ ਸਨ ਜੀ।
ਅਕਾਲੀ ਦਲ ਲੌਂਗੋਵਾਲ ਦੇ ਵਿੱਚੋਂ ਨਿਕਲ ਕੇ ਇਹ ਫਿਰ ਤਾਂ ਗਿਆ ਸੀ ਇਹਦੇ ਵੱਲ, ਬਾਦਲ ਸਾਹਿਬ ਵੱਲ। ਇਹ ਕੋਈ ਏਡਾ ਫਰਕ ਨਹੀਂ ਪੈਣਾ, ਪਏਗਾ ਫਰਕ ਜ਼ਰੂਰ, ਬਾਦਲਾਂ ਤੇ ਫਰਕ ਪਏਗਾ।
ਜੀ।
ਉਧਰੋਂ ਕੋਲਿਆਂ ਵੀ ਘਿਰਿਆ ਪਿਆ ਆ, ਇਹ ਸੁਖਬੀਰ ਸਿੰਘ ਤੇ ਪਰਚਾ ਹੋਇਆ ਆ, ਇਹਨਾਂ ਨੂੰ ਤੇ ਪਰਚਿਆਂ ਨੇ ਪਹਿਲੇ ਨੇ ਮਾਰ ਲੈਣਾ ਆ।
ਬਿਲਕੁਲ।
ਬਾਕੀ ਇਹ ਅਕਾਲੀ ਦਲ ਦੇ ਵਿੱਚ ਕੋਈ ਫਰਕ ਨਹੀਂ। ਅਕਾਲੀ ਦਲ ਜਿਹੜੇ ਬਜ਼ੁਰਗ ਨੇ ਨਾ, ਅੱਜ ਕੱਲ੍ਹ ਜਿਹੜੀ ਪੜ੍ਹੀ ਪੀੜ੍ਹੀ ਆ, ਉਹ ਅਕਾਲੀ ਦਲ ਨੂੰ ਨਹੀਂ ਸਮਝਦੀ ਕੱਖ ਵੀ।
ਜੀ, ਮਿਹਰਬਾਨੀ,
ਤੇ ਬਜ਼ੁਰਗ ਬਜ਼ੁਰਗ ਹੁੰਦੇ ਆ ਤੇ ਆ ਜਾਂਦੇ ਆ, ਅਕਾਲੀ ਦਲ ਜਿੰਦਾਬਾਦ ਹੀ ਹੈ।
ਬਹੁਤ ਬਹੁਤ ਮਿਹਰਬਾਨੀ ਜਥੇਦਾਰ ਜੀ, ਤੁਸੀਂ ਸਾਡੇ ਨਾਲ ਸਵੇਰੇ ਜੁੜੇ ਹੋ, ਬਹੁਤ ਅੱਛਾ ਲੱਗਾ ਹੈ। ਔਰ ਖਾਸ ਕਰਕੇ ਮੇਰੇ ਜ਼ਿਹਨ ਦੇ ਵਿੱਚ ਇੱਕ ਇਹ ਪ੍ਰਸ਼ਨ ਸੀਗਾ ਕਿ ਅਕਾਲੀ ਦਲ ਬਾਦਲ ਨੂੰ ਫਰਕ ਪਏਗਾ? ਇਹਨਾਂ ਨੇ ਕਿਹਾ ਕਿ ਪਏਗਾ ਫਰਕ, ਐਸੀ ਇਹ ਕੋਈ ਗੱਲ ਨਹੀਂ ਹੈ। ਸੁਖਬੀਰ ਬਾਦਲ ਤੇ ਪਰਚਾ ਹੋ ਗਿਆ ਔਰ ਇਸ ਤੋਂ ਇਲਾਵਾ ਟਕਸਾਲੀਆਂ ਨੇ ਨਵਾਂ ਅਕਾਲੀ ਦਲ ਟਕਸਾਲੀ ਬਣਾ ਲਿਆ, ਲੇਕਿਨ ਫਰਕ ਜ਼ਰੂਰ ਪਏਗਾ। ਬਹੁਤ ਬਹੁਤ ਮਿਹਰਬਾਨੀ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi TV।